ਕਰਮ ਕੋਈ ਕਰ ਲੈ ਬੰਦਿਆ, ਨੀ ਕਰਮ ਕੋਈ ਕਰ ਲੈ ਬੰਦਿਆ, ਸਮਾਂ ਨਿਕਲਦਾ ਜਾਂਦਾ ਈ। ਹਰ ਇੱਕ ਸਾਹ ਨਾਲ ਉਮਰ ਤੇਰੀ ਦਾ ਕੋਟਾ ਕੱਟਦਾ ਜਾਂਦਾ ਈ। ਨੀ ਕਰਮ ਕੋਈ ਕਰ ਲੈ ਬੰਦਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ, ਇਹ ਬਿਰਧ ਘਰ ਭਾਈ ਘਨ੍ਹਈਆ ਜੀ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਅਸੀਂ ਬੋਲਦੇ ਹਾਂ। ਤੇ ਇੱਥੇ ਜਿਹੜਾ ਆਪਣਾ ਹਸਪੀਟਲ ਦੇ ਬਾਰੇ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਇੱਥੇ ਜਿਹੜਾ ਇੱਕ ਤੇ ਬਣਨਾ ਵਾ ਦੰਦਾਂ ਦਾ ਤੇ ਇੱਕ ਅੱਖਾਂ ਦਾ, ਤੇ ਨਾਲ ਕੋਈ ਨੈਣੀ ਦਾ ਜਾਂ ਹੋਰ ਕੋਈ ਇਹੋ ਜਿਹਾ ਕੋਈ ਕਰਾਵਾਂਗੇ ਜਿਹਦੇ ਵਿੱਚ ਕੋਈ ਭਾਈ ਘਨ੍ਹਈਆ ਜੀ ਦੇ ਫਲਸਫੇ ਨੂੰ ਦੁਨੀਆ ਦੇ ਕੋਨੇ-ਕੋਨੇ ਤੱਕ ਪਹੁੰਚਾਇਆ ਜਾ ਸਕੇ। ਸਾਡੇ ਮਨ ਦੀ ਇਹੋ ਅਵਸਥਾ ਵਾ। ਸੋ ਅੱਜ ਮਮਟੀ ਦਾ ਜਿਹੜਾ ਵਾ ਲੈਂਟਰ ਪੈ ਰਿਹਾ ਤੇ ਮਮਟੀ ਦਾ ਲੈਂਟਰ ਪੈ ਜਾਣਾ ਵਾ। ਵਿਖਾਓ ਮਿਸਤਰੀ ਜੀ ਇੱਧਰ। ਹਾਂ, ਇੱਥੇ ਹੁਣ ਤਿਆਰੀ ਹੋ ਰਹੀ ਹੈ ਮਮਟੀ ਦੀ। ਸਾਰੀ ਜਿਹੜੀ ਆ, ਪੁੱਤਰਾ ਧਿਆਨ ਦੇ ਨਾਲ ਹੈ, ਪੂਰੇ ਸੁਚੇਤ ਹੋ ਕੇ। ਹਾਂ, ਬਾਕੀ ਠੀਕ ਹੈ, ਬਹੁਤ ਸੋਹਣੀ ਚੀਜ਼ ਬਣ ਰਹੀ ਹੈ। ਬਾਕੀ ਥੱਲੜੀਆਂ ਜਿਹੜੀਆਂ ਵਾ, ਥੱਲੇ ਲੈਂਟਰ ਜਿਹੜੇ ਉਹ ਪੈ ਚੁੱਕੇ ਆ, ਤੇ ਉਹ ਵੀ ਤੁਹਾਨੂੰ ਵਿਖਾਉਣੇ ਆ। ਆਓ ਤੁਹਾਨੂੰ ਉਧਰ ਵਿਖਾਈਏ। ਬਹੁਤ, ਇਹ ਮਿਸਤਰੀ ਜੀ ਅੱਜ ਹੋ ਜਾਊਗਾ ਕੰਪਲੀਟ?
ਹਾਂਜੀ, ਹਾਂਜੀ, ਅੱਜ ਲੈਂਟਰ ਪੈ ਜਾਣਾ ਜੀ।
ਅੱਛਾ। ਵਾਹਿਗੁਰੂ, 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 ਵਾਹਿਗੁਰੂ। ਮਹਾਰਾਜ ਸੱਚੇ। ਬਹੁਤ ਵਧੀਆ ਜੀ, ਹੈਂ? ਜੀਂਦੇ ਰਹੋ ਮਹਾਰਾਜ। ਹੋਰ ਬੇਟਾ ਰਾਜੀ? ਇਸੇ ਤਰ੍ਹਾਂ ਹੀ ਇਹ ਜਿਹੜਾ ਇਹ ਸਾਰਾ ਤਿਆਰ ਹੋ ਰਿਹਾ, ਇੱਥੇ ਜਿਹੜੀ ਲਿਫਟ ਬਣਨੀ ਆ, ਤੇ ਨਾਲ ਵਧੀਆ ਜਿਹੜਾ ਵਾ ਬਾਥਰੂਮ ਬਣਨਗੇ ਫਸਟ ਕਲਾਸ। ਬਹੁਤ ਸੋਹਣਾ ਤੇ ਨਾਲ ਰੋਡ ਆ ਆਪਣੇ, ਸੜਕ ਚੱਲ ਰਹੀ ਆ। ਬਹੁਤ ਵਧੀਆ ਲੋਕੇਸ਼ਨ ਆ। ਗੁਰੂ ਨੇ ਚਾਹਿਆ ਤੇ ਇੱਥੇ ਸੰਗਤਾਂ ਦਾ ਭਲਾ ਹੋਊਗਾ। ਇੱਥੇ ਕਿਸੇ ਦੀਆਂ ਅੱਖਾਂ ਬਣਨਗੀਆਂ, ਕਿਸੇ ਦੇ ਦੰਦ ਲੱਗਣਗੇ। ਹਾਂਜੀ, ਤੇ ਇਹ ਸਭ ਪਰਮਾਤਮਾ ਦੀ ਕਿਰਪਾ ਹੋ ਰਹੀ ਹੈ। ਇਹ ਹੈਗਾ ਜੀ ਨਾਲ ਇੱਥੇ ਫਲੈਟ ਆ ਤੇ ਇਹ ਸੁਲਤਾਨਵਿੰਡ ਪਿੰਡ ਦੇ ਬਿਲਕੁਲ, ਜਿਹੜੇ ਸੁਲਤਾਨਵਿੰਡ ਪਿੰਡ ਦੇ ਕੋਟ ਮਿੱਤ ਸਿੰਘ ਦੇ ਸੈਂਟਰ ਦੇ ਵਿੱਚ ਜਿਹੜਾ ਵਾ ਇਹ ਇਸ ਵੇਲੇ ਜਿਹੜਾ ਵਾ ਮਤਲਬ ਇਹ ਜਗ੍ਹਾ ਬਣ ਰਹੀ ਹੈ। ਸੋ ਪ੍ਰਮਾਤਮਾ ਕਰੇ ਕਿਰਪਾ, ਚੜ੍ਹਦੀਆਂ ਕਲਾ ਕਰੇ ਸਤਿਗੁਰੂ। ਚਾਹ ਦੇ ਫਿਰ ਕਾਲਾ, ਕਾਲਾ ਜੀ ਕਿੱਥੇ ਨੇ? ਹੈਂ?
ਬਾਬਾ ਜੀ, ਅੱਜ ਬਣਾਓ ਵੀਡੀਓ ਮਾੜੀ ਜਿਹੀ।
ਕਿਹਦੀ?
ਆਹ ਮੁੰਡੇ ਦੀ।
ਹੈਂ?
ਇਹਦੀ, ਇਹਦੀ ਮੁੰਡੇ ਦੀ।
ਇਹ ਵੀ ਬਣਾਓ, ਸੋਹਣੇ ਗੱਭਰੂ।
ਇਹ ਸਾਰੇ ਤੁਸੀਂ ਸਾਰੇ ਰੱਬ ਦੇ ਤੁਸੀਂ ਪਿਆਰੇ ਜੋ, ਤੇ ਸਾਰੇ ਸੋਹਣੇ ਹੋ। ਗੁਰੂ ਨੇ ਤੁਹਾਨੂੰ ਸਾਰਿਆਂ ਨੂੰ ਬਹੁਤ ਹੁਨਰ ਦਿੱਤਾ ਵਾ। ਤੁਸੀਂ ਕਿਰਤ ਕਮਾਈ ਕਰਕੇ ਦਸਾਂ ਨੋਹਾਂ ਦੀ ਖਾਣ ਵਾਲੇ ਲੋਕ ਜੋ, ਪਰਮਾਤਮਾ ਤੁਹਾਨੂੰ ਤੰਦਰੁਸਤੀਆਂ ਬਖਸ਼ੇ
ਤੇ ਚੜ੍ਹਦੀਆਂ ਕਲਾ ਦੇ ਵਿੱਚ ਰਹੋ। ਹੋਰ ਮਿਸਤਰੀ ਜੀ?
ਹਾਂਜੀ, ਹਾਂਜੀ, ਠੀਕ।
ਇਹ ਹੁਣ ਉਧਰ ਦਾ ਸਾਡੀ ਵਾਰੀ ਕਦੋਂ ਆ, ਜਿਹੜੀ ਉਹ ਪੈਪ ਜਿਹੜੇ ਪੈਣੇ ਆ ਥੱਲੇ?
ਪੈਪ ਜਿਹੜੇ ਪੈਣੇ?
ਆ ਜਿਹੜੇ ਪੈਪ ਹੁਣ ਕੱਲ੍ਹ ਪਾ ਦਈਏ।
ਹਾਂਜੀ, ਹਾਂਜੀ, ਕੱਲ੍ਹ।
ਜੇਸੀਬੀ ਆ ਗਈ ਕੱਲ੍ਹ?
ਕੱਲ੍ਹ, ਕੱਲ੍ਹ, ਹਾਂਜੀ।
ਚਲੋ ਠੀਕ ਆ ਜੀ ਸਾਧ ਸੰਗਤ ਜੀ, ਇਹ ਤੁਹਾਨੂੰ ਨਾਲ ਦੇ ਨਾਲ ਸਾਰਾ ਜਿਹੜਾ ਵਾ ਪ੍ਰੋਗਰਾਮ ਵਿਖਾਉਂਦੇ ਰਹਿੰਦੇ ਆ। ਤੇ ਸਾਡਾ ਵੀ ਮਨ ਹੁੰਦਾ ਵਾ ਵੀ ਜਿਹੜੇ ਮਨੁੱਖਤਾ ਦੇ ਕੰਮ ਆ, ਉਹ ਜਿਹੜੇ ਸਤਿਗੁਰੂ ਸਾਡੇ ਕੋਲ ਕਰਵਾ ਰਹੇ ਆ,
ਤੇ ਅਸੀਂ ਬੜੇ ਅਕਾਲ ਪੁਰਖ ਦੇ ਧੰਨਵਾਦੀ ਆ, ਜਿਹੜੀ ਉਹਨਾਂ ਦੀ ਕਿਰਪਾ ਹੋ ਰਹੀ ਆ ਤੇ ਇਹ ਸੇਵਾ ਜਿਹੜੀ ਆ ਪ੍ਰਮਾਤਮਾ ਲੈ ਰਿਹਾ ਸਾਡੇ ਕੋਲੋਂ। ਜਿਉਂਦੇ ਰਹੋ, ਮਹਾਰਾਜ ਤੁਹਾਨੂੰ ਸਾਰਿਆਂ ਦੇ ਪਰਿਵਾਰਾਂ ਨੂੰ ਸੁੱਖ ਸ਼ਾਂਤੀ ਬਖਸ਼ੇ। ਇਹ ਜਿਹੜਾ ਨਵਾਂ ਸਾਲ ਹੈ, ਅੱਜ 3 ਤਰੀਕ ਹੈ ਜੀ, 3 ਜਨਵਰੀ 2025। ਇਹ ਮਹਾਰਾਜ ਕਿਰਪਾ ਕਰੇ, ਸਾਰੇ ਲੋਕ ਜਿਹੜੇ ਆ, ਤੁਸੀਂ ਜਿਹੜੇ ਸਾਡੇ ਪਰਿਵਾਰ ਦੇ ਲੋਕ ਜੋ ਭਾਈ ਘਨ੍ਹਈਆ ਜੀ ਪਰਿਵਾਰ ਦੇ ਲੋਕ, ਮਹਾਰਾਜ ਤੁਹਾਨੂੰ ਖੁਸ਼ੀਆਂ ਬਖਸ਼ੇ ਤੇ ਤੁਹਾਡੇ ਤੇ ਮਹਾਰਾਜ ਪਰਮਾਤਮਾ ਮਿਹਰਾਂ ਕਰੇ।
ਮਹਾਰਾਜ ਬਾਬਾ ਕਾਲਾ ਜੀ, ਧੰਨਵਾਦ ਜੀ, ਧੰਨਵਾਦ, ਆ ਗਏ ਤੁਸੀਂ। ਤੇ ਮਹਾਰਾਜ ਇੱਧਰੋਂ
ਕਿਰਪਾ ਹੋਣ ਡਈ ਆ।
ਅੱਛਾ।
ਦੇਖੋ, ਲੈਂਟਰ ਪੈਣ ਲੱਗਾ ਅੱਜ।
ਅੱਛਾ।
ਗੋਲਡੀ ਦਾ।
ਅੱਛਾ, ਅੱਛਾ।
ਤੇ ਸਾਰਾ ਤਿਆਰ ਹੋ ਹੀ ਗਿਆ।
ਹਾਂ, ਬਸ।
ਬਾਕੀ ਹੁਣ ਪਲਸਤਰ ਪਲੂਸਤਰ ਦਾ ਰਹਿ ਗਿਆ, ਸੰਗਤਾਂ ਆਉਣਗੀਆਂ।
ਹਾਂ, ਮੌਜਾਂ ਲੈਣਗੀਆਂ, ਹੈਂ।
ਵਧੀਆ ਬਣ ਡਿਆ। ਬਹੁਤ ਵਧੀਆ ਕਿਰਪਾ ਹੋ ਰਹੀ ਮਹਾਰਾਜ ਦੀ।
ਚਲੋ, ਸ਼ੁਕਰ ਹੈ ਜੀ। ਤੁਸੀਂ ਵੀ ਚਾਹ ਦੇ ਗੱਫੇ ਲਾਓ, ਠੰਡ ਬੜੀ ਆ। ਤੇ ਪਰਮਾਤਮਾ ਤੁਹਾਨੂੰ ਚੜ੍ਹਦੀਆਂ ਕਲਾ 'ਚ ਰੱਖੇ। ਏਦਾਂ ਹੀ ਆ ਜੀ ਇਹ ਰੌਣਕਾਂ, ਸਤਿਗੁਰੂ ਜਿਹੜਾ ਵਾ, ਉਹਦੀਆਂ ਲਾਈਆਂ ਹੋਈਆਂ ਰੌਣਕਾਂ ਜਿਹੜੀਆਂ ਵਾ ਇਹ, ਤੇ ਉਹ ਆਪ ਹੀ ਲਾ ਰਿਹਾ ਤੇ ਆਪ ਹੀ ਉਹ ਸਾਰੇ ਕਾਰਜ ਕਰਾ ਰਿਹਾ। ਸ਼ੁਕਰ ਹੈ ਮਹਾਰਾਜ ਦਾ, ਧੰਨਵਾਦ। ਜਿਉਂਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।